ਇਹ ਜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ Special Director General of Police Railway ਵੱਲੋਂ ਹਦਾਇਤਾਂ ਮੁਤਾਬਕ ਅਸੀਂ ਰੀਗੋ ਵਾਸ਼ਿੰਗ ਲਾਈਨ ਦੇ ਕੋਲ ਨਾਕਾ ਲਾਇਆ ਸੀ। ਇਹ ਬਾਈ ਪੰਜ ਦੋ ਹਜ਼ਾਰ ਪੱਚੀ ਦੀ ਗੱਲ ਆ, ਵਕਤ ਕਰੀਬ ਸਾਢੇ ਕੁ ਅੱਠ ਵਜੇ, ਤੇ ਇਹਦੀ ਰਹਿਨਮਾਈ ਸਰਦਾਰ ਐਸ I Harjeet Singh ਕਰ ਰਿਹਾ ਸੀ, ਨਾਲ ਪੁਲਿਸ ਪਾਰਟੀ ਸੀ। ਤੇ ਉੱਥੋਂ ਇੱਕ ਆਦਮੀ ਹਰਜਿੰਦਰ ਸਿੰਘ ਏਲੀਅਸ ਹੀਰਾ ਆਉਂਦਾ ਦਿਖਾਈ ਦਿੱਤਾ, ਜਿਹਦੀ ਤਲਾਸ਼ੀ ਤੋਂ ਬਾਅਦ ਉਹਦੇ ਕੋਲੋਂ ਕੋਈ ਛੇ ਹਜ਼ਾਰ ਦੇ ਕਰੀਬ ਨਸ਼ੇ ਵਾਲੀਆਂ ਟੇਬਲੇਟ ਜਿਹੜੀਆਂ ਨੇ ਉਹਦੇ ਕੋਲ ਮਿਲੀਆਂ ਨੇ।
ਤੇ ਸਰ, ਕਿੱਥੇ ਜਾ ਰਿਹਾ ਜੀ ਇਹ ਲੈ ਕੇ?
ਇਹ ਇੱਕ ਤੇ ਆਪ ਵੀ ਨਸ਼ਈ ਆ, ਆਪ ਵੀ ਨਸ਼ਾ ਕਰਦਾ ਤੇ ਕੁਛ ਆਪਣੀ ਨਸ਼ੇ ਪੂਰਤੀ ਵਾਸਤੇ ਵੇਚ ਵੀ ਵੇਚਦਾ ਵੀ ਹੈ।
ਹੂੰ। ਤਾਂ ਸਰ, ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ?
ਇਹਦੇ ਦੱਸਣ ਮੁਤਾਬਕ ਤਾਂ ਐਮਪੀ ਤੋਂ ਲੈ ਕੇ ਆਇਆ ਕੋਈ ਡਬਰਾ ਡਬਰੇ ਸਾਈਡ ਤੋਂ।
ਅੱਛਾ ਜੀ, ਤੇ ਕਿੰਨੇ ਸਮੇਂ ਤੋਂ ਲੈ ਕੇ ਆ ਰਿਹਾ ਜੀ ਇਹ ਉੱਥੋਂ ਗੋਲੀਆਂ?
ਹਾਂਜੀ। ਇਹਦੀ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ, ਲੇਕਿਨ ਇਹ ਇਹਦੇ ਦੱਸਣ ਮੁਤਾਬਕ ਉਹਦਾ ਦੂਜਾ ਕਿ ਤੀਜਾ ਗੇੜਾ ਵਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੱਗਦਾ ਨਹੀਂ ਕਿਸੇ ਨੇ ਇਹਦੇ ਵੱਲੋਂ ਮੰਗਵਾਈਆਂ ਗਈਆਂ ਨੇ ਜਾਂ ਫਿਰ ਇੰਨੀ ਗੋਲੀ ਲੈ ਕੇ ਕੀ ਕਰਨ ਵਾਸਤੇ ਇਹ ਆਇਆ ਜੀ ਇੱਥੇ?
ਕੀ ਪਤਾ ਲੱਗਾ?
ਦੇਖੋ, ਅਜੇ ਪੁਲਿਸ ਰਿਮਾਂਡ ਇਹਦਾ ਅਸੀਂ ਹੁਣ ਦੁਬਾਰਾ ਲਵਾਂਗੇ।
ਹੂੰ।
ਡਿਊਟੀ ਮੈਜਿਸਟਰੇਟ ਦੇ ਕੋਲੋਂ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਸੀ, ਉਹਦੇ ਵਿੱਚ ਜ਼ਿਆਦਾ ਪੁੱਛਗਿੱਛ ਨਹੀਂ ਹੋਈ, ਲੇਕਿਨ ਇਹਦਾ ਅੱਜ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਤੇ ਗਹਿਰਾਈ ਦੇ ਨਾਲ ਇਹਦੀ ਪੁੱਛਗਿੱਛ ਕੀਤੀ ਜਾਏਗੀ।
ਹੂੰ। ਇਹ ਗੋਲੀਆਂ ਦਾ ਨਾਮ ਕੀ ਹੈ ਜੀ, ਇਹ ਜਿਹੜੀਆਂ ਫੜੀਆਂ ਗਈਆਂ ਨੇ?
ਇਹਦਾ ਐਲਪ੍ਰੈਕਸ ਜ਼ੀਰੋ ਪੁਆਇੰਟ ਫਾਈਵ ਆ।
ਹੂੰ।
ਐਕਚੁਅਲੀ ਇਹ ਮਰੀਜ਼ ਨੂੰ ਜਿਹੜੀ ਆ ਨੀਂਦ ਨੂੰਦ ਤੋਂ ਦਿੱਤੀ ਜਾਂਦੀ ਸ਼ਾਇਦ।
ਹੂੰ। ਤੇ ਇਹ ਜ਼ਿਆਦਾਤਰ ਖਾ ਕੇ ਨਸ਼ਾ ਕਰਦੇ ਨੇ ਜੀ ਇਹ ਗੋਲੀਆਂ ਦਾ?
ਜਦੋਂ ਮਿਕਦਾਰ ਜਿਹੜੀ ਆ ਉਹ ਵੱਧ ਜਾਂਦੀ ਆ, ਪੰਜ ਸੱਤ ਦਸ, ਤੇ ਉਹ ਫਿਰ ਨਸ਼ੇ ਦੇ ਤੌਰ ਤੇ ਆ ਜਾਂਦੀ।
ਹੂੰ।
ਇਹ ਸਰ ਆਇਆ ਕਿੱਥੋਂ ਸੀ, ਜਾਣਾ ਕਿੱਥੇ ਸੀ ਇਹਨੇ?
ਇਹ ਇਹਦਾ ਪਿੰਡ ਆ ਬਿਆਸ ਦੇ ਕੋਲ ਹੈਗਾ ਅ, ਸ਼ਾਹਪੁਰ, ਬਿਆਸ ਥਾਣਾ ਪੈਂਦਾ।
ਹੂੰ ਹੂੰ।
ਇਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਨੇ।
ਲੱਗਦਾ ਕਿ ਪਿੰਡ ਦੇ ਵਿੱਚ ਵੀ ਇਹੀ ਗੋਲੀਆਂ ਦਾ ਵੇਚਣ ਦਾ ਕੰਮ ਜਿਹੜਾ ਕਰਦਾ ਜੀ ਇਹ?
ਹੁਣ ਤੱਕ
ਹਾਂ ਬਿਲਕੁਲ, ਇਨਵੈਸਟੀਗੇਸ਼ਨ ਦਾ ਹਾਲੇ ਮੈਟਰ ਸਾਹਮਣੇ ਗੱਲ ਜਿਹੜੀ ਆ ਉਹਦੇ ਦੱਸਣ ਮੁਤਾਬਕ ਤਾਂ ਦੱਸਦਾ ਵਾ, ਲੇਕਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਨਹੀਂ, ਓਨਾ ਚਿਰ ਅਸੀਂ ਕਿਵੇਂ ਕਹਿ ਸਕਦੇ ਹਾਂ?
ਹੂੰ। ਪਿੰਡ ਵਾਲਿਆਂ ਦੇ ਕੋਲੋਂ ਪੁੱਛਿਆ ਜਾਏਗਾ ਜੀ ਇਹ ਕੀ ਕੰਮ ਕਰਦਾ ਜੀ ਇਹ?
ਬਿਲਕੁਲ ਜੀ ਬਿਲਕੁਲ, ਇਹਨੂੰ ਵੀ ਸਖਤੀ ਨਾਲ ਪੁੱਛਿਆ ਜਾਏਗਾ ਇਨਵੈਸਟੀਗੇਸ਼ਨ।
ਹੂੰ। ਪਤਾ ਲੱਗਾ ਕੰਮ ਕੋਈ ਕੰਮ ਕਾਰ ਕੀ ਕਰਦਾ ਜੀ ਇਹ?
ਕੰਮ ਕਾਰ ਕੋਈ ਨਹੀਂ ਜੀ, ਛੋਟਾ ਜਿਹਾ ਪਤਾ ਨਹੀਂ ਇੱਕ ਵਿੱਘਾ ਜ਼ਮੀਨ ਦਾ ਇਹਦਾ, ਛੋਟੀ ਖੇਤੀਬਾੜੀ ਮਾੜਾ ਮੋਟਾ ਕੰਮ ਕਰਦਾ ਵਾ, ਇੱਕ ਮਾਂ ਵਾ, ਬਾਕੀ ਘਰ ਦਾ ਜੀ ਕੋਈ ਨਹੀਂ ਹੈ।
ਹੂੰ ਹੂੰ। ਹੂੰ ਹੂੰ।
ਹੁਣ
ਕਿੰਨੀ ਉਮਰ ਹੈ ਇਹਦੀ?
ਇਹ ਮੁੰਡਾ ਚੌਂਤੀ ਪੈਂਤੀ ਸਾਲ ਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ ਹੁਣ ਤੱਕ?
ਪੁਲਿਸ ਵੱਲੋਂ ਕੇਸ ਰਜਿਸਟਰਡ ਕਰਕੇ ਐਨਡੀਪੀਐਸ ਐਕਟ ਦਾ ਤੇ ਇਹਦੇ ਖਿਲਾਫ ਜਿਹੜੀ ਆ ਉਹ ਮਤਲਬ ਵੀ ਕੋਰਟ 'ਚ ਅੱਜ ਪੇਸ਼ ਕਰਾਂਗੇ।
ਪਤਾ ਲਗਾਇਆ ਜਾਏਗਾ ਹੋਰ ਕਿਹੜੇ ਕਿਹੜੇ ਨੌਜਵਾਨ ਇਹਦੇ ਨਾਲ ਕੰਮ ਕਰਦੇ ਪਏ ਨੇ ਜੀ?
ਬਿਲਕੁਲ ਬਿਲਕੁਲ ਲਗਾਇਆ ਜਾਏਗਾ। ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਕਿੰਨੀ ਕੁ ਕੀਮਤ ਹੈਗੀ ਹੈ ਸਰ? ਸਰ
ਲੱਗਦਾ ਵੱਡਾ ਖੁਲਾਸਾ ਹੋਰ ਹੋ ਸਕਦਾ ਅਗਲੇ ਦਿਨਾਂ 'ਚ?
ਹੋ ਸਕਦਾ ਜੀ।
ਸਰ, ਇਹਦੀ ਕੀਮਤ ਕਿੰਨੀ ਕੁ ਹੈਗੀ ਹੈ ਜਿਹੜੀ ਮੈਡੀਸਿਨ ਦੀ?
ਮੈਡੀਸਨ ਦੀ ਕੀਮਤ ਇਹਦੇ ਬਾਰੇ ਤਾਂ ਕੋਈ ਨਹੀਂ ਲਾ ਸਕਦਾ ਕੋਈ, ਉਹਦਾ ਕੋਈ ਲਵਾਂਗੇ।
ਉਹ ਡਰੱਗ ਵਗੈਰਾ।
ਠੀਕ
ਡਰੱਗ ਇੰਸਪੈਕਟਰ ਵਗੈਰਾ ਹੀ ਦੱਸਣਗੇ ਇਹਦੇ ਬਾਰੇ ਕਿੰਨੀ ਹੈਗੀ।
ਠੀਕ ਹੈ।